ਕੌਮ ਦੇ ਸਾਹਮਣੇ ਚੁਣੌਤੀਆਂ ਬਹੁਤ ਆ। ਸਰਵਰ ਪੰਖੀ ਹੇਕੜੋ ਫਾਹੀ ਵਾਲ ਪਚਾਸ, ਇਹ ਤਨ ਲਹਿਰੀ ਗੱਡ ਥੀਆ ਸੱਚੇ ਤੇਰੀ ਆਸ। ਪਰ ਮੈਨੂੰ ਆਪਣੇ ਨੌਜਵਾਨਾਂ ਤੇ ਮਾਣ ਵੀ ਬੜਾ ਹੈ। ਕਹਿੰਦੇ ਜੀ ਇਹ ਸ਼ਰਾਬੀ ਆ, ਇਹ ਨਸ਼ੇੜੀ ਆ, ਪਰ ਜਦੋਂ ਹੜ੍ਹ ਆਇਆ ਸਰਕਾਰ ਕਿਤੇ ਨਹੀਂ ਦਿਸੀ। ਪੰਜਾਬ ਦੇ ਨੌਜਵਾਨ ਪੰਥ ਪੰਥ ਦੇ ਨਿਸ਼ਾਨ ਸਾਹਿਬ ਲਾ ਕੇ ਟਰਾਲੀਆਂ ਟਰੈਕਟਰਾਂ ਤੇ ਰਸਦਾਂ ਵੰਡਦੇ ਫਿਰਦੇ। ਮੈਂ ਆਮ ਹੀ ਇਹ ਗੱਲ ਬੋਲਦਾ ਨਾ, ਮੈਂ ਫੇਰ ਦੁਹਰਾਊਂਗਾ, ਪੰਜਾਬ ਦਾ ਨੌਜਵਾਨ ਪੰਜਾਬ ਚੜ੍ਹਦੀ ਕਲਾ 'ਚ ਹੈ। ਭਟਕ ਗਏ ਨੇ ਭਾਵੇਂ ਗੱਭਰੂ, ਫੇਰ ਇੱਕ ਦਿਨ ਮੁੜ ਆਉਣਗੇ, ਮੁੱਖ ਹੋਣੇ ਆਨੰਦਪੁਰ ਵੱਲ ਨੂੰ, ਚੜ੍ਹਦੀ ਕਲਾ ਦੇ ਗੀਤ ਗਾਉਣਗੇ।